ਲੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਸਰਵਿਸਾਂ ਕਰਨ ਆਏ ਵੇ ਟਰੈਕਟਰ ਦੀਆਂ, ਤੇ ਜੋਧ ਬਾਈ ਵੀ ਨਾਲ ਆਇਆ ਹੋਇਆ। ਹੋਰ ਜੋਧ ਵੀਰੇ, ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਹਾਂ
ਤੇ ਆਪਾਂ ਆਏ ਹੋਏ ਸੁੱਖੋਂ ਮਾਜਰੇ ਪਿੰਡ ਬਾਈ, ਜੱਗੇ ਬਾਈ ਦੇ ਪਿੰਡ। ਬਾਈ ਵੀ ਟਰੈਕਟਰਾਂ ਦਾ ਕੰਮ ਕਰਦਾ ਜੀ। ਤੇ ਬਾਈ ਕੋਲ ਟਰੈਕਟਰ ਖੜੇ ਨੇ ਦੋ DT ਚੌਦਾਂ, ਉਹ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਬਲੌਗ 'ਚ ਬਣੇ ਰਹੋ ਜੀ। ਤੇ ਲੋ ਬਾਈ, ਬਾਈ ਕੋਲ ਦੋ ਟਰੈਕਟਰ ਖੜੇ ਨੇ DT ਚੌਦਾਂ, ਆਪਾਂ ਤੁਹਾਨੂੰ ਦੋ ਦੋਨੋਂ ਟਰੈਕਟਰ ਦਿਖਾਉਂਦੇ ਨੇ। ਆਹ ਟਰੈਕਟਰ ਇੱਕ ਸਟਾਰਟ ਕਰਿਆ ਸੀ ਹੁਣ। ਦੋਵੇਂ ਟਰੈਕਟਰ ਰੀਜਨਲ ਨੇ ਬਾਈ, ਕੋਈ ਤਿਆਰ ਬਿਆਰ ਨਹੀਂ ਹੋਏ ਵੇ, ਜਿੱਦਾਂ ਦੇ ਆਉਂਦੇ ਆ ਕੰਪਨੀ ਵੱਲ ਤੇ ਆਏ ਤੇ ਉੱਦਾਂ ਦੇ ਉੱਦਾਂ ਹੀ ਖੜੇ ਆ ਟਰੈਕਟਰ। ਹੋ ਜੋਤ ਬਾਈ, ਦੇਖ ਲੈ ਕਿਆ ਆਈਟਮ ਹੈ ਪੁਰਾਣੇ
ਵਧੀਆ। ਹਾਂ, ਇਹ ਆਪਣੇ ਟਾਈਮ ਵਿੱਚ ਫੁੱਲ ਫੀਚਰਾਂ ਵਿੱਚ ਤਾਂ।
ਜਦ ਆਏ ਤੇ ਇਹ।
ਹਾਂ, ਡਬਲ ਕਲੱਚ, ਗੇਅਰਾਂ ਮਾ ਪੀਟੀਓ, ਪਿੱਛੇ ਜੈਕ ਲੱਗਿਆ ਵਾ ਲਿਫਟ ਨੂੰ।
ਹਾਂ, ਅੱਛਾ, ਸਾਰੇ ਫੰਕਸ਼ਨ ਦੇ ਇਹਨਾਂ 'ਚ।
ਜਿੰਨਾ ਅੱਗੇ ਨੂੰ ਭੱਜਦਾ ਉਨਾ ਬੈਕ ਨੂੰ ਭੱਜਦਾ।
ਅੱਛਾ, ਠੀਕ ਆ,
ਹਾਂ, ਜਿਹੜੇ ਆਪਣੇ ਹੁਣ ਆਉਣ ਲੱਗੇ ਸ਼ੁਰੂ ਤੋਂ ਹੀ ਆ ਇਹ ਕਣਾ।
ਮਤਲਬ ਕਿ ਇਹਦੇ 'ਚ ਸਾਰੇ ਫੰਕਸ਼ਨ ਪਹਿਲਾਂ ਹੀ ਤੇ।
ਹਾਂ, ਉੱਨੀ ਸੌ ਅਠਾਹਠ ਵਿੱਚ ਦੇਖ ਲੈ।
ਅੱਛਾ, ਠੀਕ ਆ।
ਹਾਂ,
ਇੱਕ ਬਾਈ ਹੈਗਾ ਟਰੈਕਟਰ ਹਰੇ ਰੰਗ ਵਾਲਾ, ਇੱਕ ਹੈਗਾ ਲਾਲ ਰੰਗ ਵਾਲਾ, ਇੱਕ ਆਹ ਖੜਾ। ਠੀਕ ਆ, ਇੱਕ ਆਹ ਖੜਾ ਹੈ। ਉਹ ਜੱਗੇ ਬਾਈ, ਕਿਆ ਹਾਲ ਹੈ ਜੀ?
ਵਧੀਆ ਵਧੀਆ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜਿਹੜੇ ਇੱਧਰ ਲੋਕਲ ਏਰੀਆ ਦੇ ਆ, ਬਾਈ ਨੂੰ ਸ਼ਾਇਦ ਜਾਣਦੇ ਵੀ ਹੋਣਗੇ ਜੀ। ਤੇ ਬਾਕੀ ਆਪਾਂ ਤੁਹਾਨੂੰ ਦੋਹੇ ਟਰੈਕਟਰਾਂ ਬਾਰੇ ਜਾਣਕਾਰੀ ਦੇ ਦਿੰਦੇ ਆ। ਇੱਕ ਮਿੰਟ, ਉਹ ਟਰੈਕਟਰ ਬੰਦ ਕਰਾ ਲਈਏ ਫਿਰ, ਉਹਨੂੰ ਬੰਦ ਕਰ ਦੇ ਮਾੜਾ ਜਿਹਾ, ਆਵਾਜ਼ ਨਹੀਂ ਆਉਂਦੀ, ਬਾਅਦ ਚ ਕਰ ਦਿੰਦੇ ਸਟਾਰਟ। ਲੈ ਜੀ ਬਾਈ, ਟਰੈਕਟਰ ਬੰਦ ਕਰਾਤਾ, ਆਵਾਜ਼ ਦਾ ਚੱਕਰ ਦਾ ਥੋੜਾ ਜਿਹਾ। ਤੇ ਹੋ ਜੱਗੇ ਬਾਈ, ਠੀਕ ਠਾਕ ਜੀ?
ਵਧੀਆ ਵਧੀਆ ਵੀਰੇ।
ਤੇ ਬਾਈ ਦੋ ਟਰੈਕਟਰ ਖੜੇ ਆਣੇ ਕੋਲ DT ਚੌਦਾਂ, ਇਹਨਾਂ ਬਾਰੇ ਪਹਿਲਾਂ ਤਾਂ ਬਾਈ ਅੱਜ ਕੱਲ੍ਹ ਤਾਂ ਕਿਸੇ ਨੂੰ ਪਤਾ ਹੀ ਨਹੀਂ ਪਹਿਲੀ ਗੱਲ ਇਹਨਾਂ ਬਾਰੇ, ਹਨਾ ਜੀ?
ਨਹੀਂ ਪਤਾ ਹਰੇਕ ਨੂੰ, ਹਰੇਕ ਨੂੰ ਨਹੀਂ ਪਤਾ ਹੈਗਾ ਇਹਨਾਂ ਬਾਰੇ।
ਤੇ ਜਿਹੜੇ ਮਤਲਬ ਕਿ ਵਾਧੂ ਉਮਰ ਦੇ ਉਹਨਾਂ ਨੂੰ ਸ਼ਾਇਦ ਪਤਾ ਹੋਵੇ, ਬਜ਼ੁਰਗਾਂ ਨੂੰ, ਪਰ ਜਿਹੜੇ ਮੇਰੀ ਉਮਰ ਦੇ ਮੁੰਡੇ ਉਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ, ਹਨਾ ਜੀ?
ਹੂੰ ਹੂੰ ਹੂੰ। ਨਹੀਂ ਨੌਲੇਜ ਹੈਗੀ, ਨਹੀਂ ਨੌਲੇਜ।
ਤੇ ਬਾਈ ਕਿਹੜਾ ਕਿਹੜਾ ਮਾਡਲ ਹੈ ਜੀ ਇਹ?
ਆਹ ਉਣਹੱਤਰ ਮਾਡਲ ਆ, ਉਹ ਅਠਾਹਠ ਮਾਡਲ ਆ ਦੂਆ।
ਅੱਛਾ ਜੀ, ਆਹ ਹੈਗਾ ਉਣਹੱਤਰ ਮਾਡਲ, ਕਿ ਇੱਕੋ ਸਾਲ ਦਾ ਫਰਕ ਹੈ।
ਹੂੰ। ਹਾਂ ਹਾਂ ਹਾਂ, ਸਾਲ ਦਾ। ਇਹ ਹਾਈ ਚੱਕਰਾਂ 'ਚ ਹੈ, ਉਹ ਦੂਆ ਸਲੋ ਚੱਕਰਾਂ ਵਾਲਾ,
ਠੀਕ ਹੈ, ਠੀਕ ਹੈ।
ਉਹ ਲੋ ਸਪੀਡ ਆ ਜਾਂਦਾ।
ਲੋ ਸਪੀਡ ਆ ਜਾਂਦਾ।
ਅੱਛਾ, ਉਹ ਲੋ ਸਪੀਡ ਹੈ ਬਾਈ।
ਹੂੰ ਹੂੰ ਹੂੰ।
ਬਾਈ ਸਟੀਅਰਿੰਗ ਦਾ ਪਹਿਲਾਂ ਹੀ ਇੰਨਾ ਲੰਬਾ ਆਉਂਦਾ ਆਇਓ?
ਇਹ ਸਟੀਅਰਿੰਗ ਵੀਰੇ ਆਹ ਦੁਬਾਰੇ ਲਾਇਆ ਹੋਇਆ ਇਹਦਾ, ਉਰੇ ਦੇ ਇਹ ਨਾਲ ਤਾਂ ਖੜਮਾ ਸਟੀਅਰਿੰਗ ਹੁੰਦਾ ਤਾ ਸਿੱਧਾ ਹੁੰਦਾ ਉਹ।
ਅੱਛਾ ਅੱਛਾ, ਖੜਮਾ ਹੁੰਦਾ, ਠੀਕ ਆ।
ਸਿੱਧਾ ਹੁੰਦਾ ਉਹ।
ਠੀਕ ਹੈ, ਠੀਕ ਹੈ।
ਅੱਛਾ, ਇਹਦਾ ਬਾਅਦ ਚ ਲਾਇਆ ਵਾ, ਠੀਕ ਆ।
ਇਹ ਕਲੱਚ ਕਲੁੱਚ ਦੱਸ ਦਿਓ ਕਿੱਥੇ ਆ, ਗੇਅਰ ਗੂਅਰ।
ਬਾਅਦ ਚ ਲਾਇਆ ਹੋਇਆ। ਕਲੱਚ ਤਾਂ ਵੀਰੇ ਹੱਥ 'ਚ ਹੈ ਇਹਦਾ, ਹੈ ਰਿਵਰਸ ਪੀਟੀਓ ਹੈ, ਹੈ ਡਬਲ ਕਲੱਚ ਹੈ, ਹੱਥ 'ਚ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੇਖ ਲਓ ਬਾਈ, ਉਣਹੱਤਰ ਵਿੱਚ ਵੀ ਇਹ ਟਰੈਕਟਰ ਡਬਲ ਕਲੱਚ ਦੇ ਵਿੱਚ ਆਏ ਆ। ਸਿਲੰਡਰ ਇੱਕੋ ਹੈ ਨਾ ਬਾਈ ਇਹ?
ਸਿਲੰਡਰ ਇੱਕੋ।
ਤੇ ਸੈਲਫ ਕਿੱਕਣਾ ਚੱਲਦੀ ਇਹਦੀ ਆਹ?
ਸੈਲਫ ਤਾਂ ਉਰੇ ਤੇ ਵੀਰੇ ਇਹਨੂੰ ਇੱਥੇ ਤੇ ਵੱਜਦੀ ਹੈ, ਉਰੇ ਪਈ ਵੀ ਹੁੰਦੀ, ਉਹ ਨਿਕਲੀ ਹੋਈ ਹੈ।
ਅੱਛਾ,
ਅੱਛਾ,
ਹੂੰ, ਇਹਦੇ ਨਾਲ, ਹਾਂ, ਉਰੇ ਤੇ ਨਾ ਉਹ
ਹਨੇ ਠੀਕ ਹੈ।
ਪੈਰ ਨਾਲ ਦੱਬੇ ਤੇ।
ਪੈਰ ਨਾਲ ਦੱਬੇ ਤੇ ਸਟਾਰਟ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ। ਉੱਦਾਂ ਟਰੈਕਟਰ ਦੋਹੇ ਬਾਈ ਇਹ ਉੱਦਾਂ ਚੱਲਦੀ ਹਾਲਤ 'ਚ ਹੈ ਨਾ?
ਚੱਲਦੀ ਚੱਲਦੀ ਜੀ ਇਹ ਦੋਵੇਂ।
ਠੀਕ ਆ ਜੀ। ਇੰਜਣ ਗੇਅਰ ਦੇ ਲਿਫਟ ਲੁਫਟ ਓਕੇ ਆ?
ਓਕੇ ਓਕੇ ਲਿਫਟ।
ਠੀਕ ਆ ਸਰ, ਉਹ ਸਮਝ ਲਓ ਵੀ ਟਰੈਕਟਰ ਇਹ ਤਿਆਰੇ ਹੋਣੇ ਨੇ ਹਨਾ?
ਹਾਂ, ਰੰਗ ਰੰਗ ਹੋਣਾ।
ਟਾਇਰ ਟੂਰ ਪੈ ਕੇ ਵਧੀਆ ਹਨਾ, ਤਿਆਰ ਹੋਣੇ ਨੇ ਟਰੈਕਟਰ ਬਾਈ।
ਹਾਂ ਹਾਂ ਹਾਂ।
ਉੱਦਾਂ ਬਾਈ ਕਹਿੰਦਾ ਪੂਰੀ ਚੱਲਦੀ ਹਾਲਤ ਵਿੱਚ ਨੇ ਟਰੈਕਟਰ ਇਹ। ਠੀਕ ਆ। ਆ ਆ ਇੱਥੇ ਮੂਹਰੇ ਤੋਂ ਹੈਂਡਲ ਪੈ ਕੇ ਸਟਾਰਟ ਹੁੰਦਾ ਏ। ਤੇ ਬਾਕੀ ਟਾਇਰ ਤਾਂ ਚਲੋ ਤੁਹਾਡੇ ਸਾਹਮਣੇ ਆ, ਪੈਣੇ ਵਾਲੇ ਨੇ ਇਹਦੇ। ਤੇ ਬਾਕੀ ਬਾਈ ਹੋਰ ਇਹਦੇ ਬਾਰੇ ਮਾੜੇ ਦੱਸ ਦਿਓ, ਹੋਰ ਇਹ 'ਚ ਕਿਆ ਕਿਆ ਫੀਚਰ ਤੇ ਟਰੈਕਟਰ 'ਚ?
ਫੀਚਰ ਤਾਂ ਬੁੱਗੇ ਆਹੀ ਆ ਵੀ ਇਹਦਾ ਇਹ ਹਾਈ ਚੱਕਰਾਂ ਜਾਂ ਟਰੈਕਟਰ ਦੂਆ ਸਲੋ ਚ ਹੈ।
ਠੀਕ ਆ।
ਡੀਜ਼ਲ ਖਰਚਾ ਜਾਇਜ਼ ਤਾਂ ਇਹਨਾਂ ਦਾ ਕਿ ਘੱਟ ਖਾਂਦੇ ਨੇ ਡੀਜ਼ਲ।
ਆਹੋ, ਸਿਲੰਡਰ ਇੱਕੋ ਹੈ, ਖਰਚਾ ਦਾ ਘੱਟ ਜਾਇਜ਼ ਹੋਣਾ।
ਹਾਂ ਇੱਕ ਹਾਂ ਹਾਂ ਹਾਂ।
ਠੀਕ ਆ। ਉੱਦਾਂ ਪਾਵਰ ਕਿੰਨੀ ਬਾਈ ਦੇ ਟਰੈਕਟਰ ਦੀ? ਪੱਚੀ ਪਾਵਰ ਦੀ ਹੋਊਗਾ?
ਪਾਵਰ ਪੱਚੀ ਦਾ ਨਹੀਂ ਹੈਗਾ ਵੀਰੇ,
ਪੱਚੀ।
ਹਾਂ, ਘੱਟ
ਚੌਦਾਂ ਦਾ ਹੀ ਆ। ਅਠਾਈ ਡੀ ਅਠਾਈ ਹੈਗਾ, ਅਠਾਈ ਪਾਵਰ ਦਾ,
ਅੱਛਾ ਜੀ,
ਅਠਾਈ ਪਾਵਰ ਦਾ।
ਇਹ ਚੌਦਾਂ ਪਾਵਰ ਦਾ ਹੀ ਹੈ।
ਠੀਕ ਹੈ, ਠੀਕ ਹੈ।
ਅੱਛਾ, ਚੌਦਾਂ ਪਾਵਰ ਦਾ ਹੀ ਆ। ਠੀਕ ਆ ਬਾਈ। ਲਾਈਟਾਂ ਦੇਖੋ ਕਿੱਥੇ ਲੱਗੀਆਂ ਹੋਈਆਂ, ਆ ਦੇਖੋ। ਨਹੀਂ, ਹਰੇਕ ਟਰੈਕਟਰ ਲਾਈਟਾਂ ਇੱਥੇ ਹੁੰਦੀਆਂ ਇਹਦੇ। ਲਾਈਟਾਂ ਬਾਈ ਇਹਦੀ ਇੱਥੇ ਹੁੰਦੀ ਲਾਈਟਾਂ?
ਇੱਥੇ ਇੱਥੇ ਰੇ ਨਾਲ ਇੱਥੇ ਹੀ ਆ।
ਅੱਛਾ,
ਆਹਦੇ ਲਿਫਟ ਵਾਲਾ ਪੰਪ ਉਰੇ ਆਉਂਦਾ ਇਹਦੇ।
ਆਹ ਲਿਫਟ ਵਾਲਾ ਪੰਪ ਲਾਇਆ ਬਾਈ।
ਹੂੰ।
ਠੀਕ ਹੈ ਜੀ।
ਬਾਕੀ ਪਿੱਛੇ ਚੈੱਕ ਦਿਖਾ ਦੇ।
ਲਿਆਓ ਜੀ, ਟਾਇਰ ਦੇਖ ਲਓ ਬਾਈ ਸਪੈਸ਼ਲ। ਅੱਜ ਕੱਲ੍ਹ ਜੋ ਤਾਂ ਟਾਇਰ ਉਹਨੂੰ ਪਾਉਂਦੇ ਜਿਹੜੇ ਉਹ ਕਰਦੇ ਸਪਰੇਅ ਸਪਰੂ ਕਰਦੇ ਨੇ ਹਨਾ।
ਸਪਰੇਅ ਕਰਦੇ ਹਾਂ ਹਾਂ, ਜਾਂ ਗੰਨੇ ਦੀ
ਹੂੰ
ਲੈ ਬਾਈ, ਆਹ ਪਿੱਛੇ ਤੇ ਇਹਦਾ ਢਾਂਚਾ।
ਕਟਾਈ ਵਾਲੇ। ਆਹ ਦੇਖ ਲੈ, ਜੱਦਾਂ ਹੀ ਚੈੱਕ ਆਉਂਦੇ ਇਹਨੂੰ।
ਹੂੰ ਹੂੰ ਲਿਫਟ ਤਾਂ ਬਥੇਰੀ ਕਾਮਯਾਬ ਹੈ ਜੀ।
ਅੱਛਾ, ਲਿਫਟ ਨੂੰ ਸਪੋਰਟ ਦਿੱਤੀ ਵੀ ਹੈ।
ਜਿੰਨਾ ਉੱਪਰ ਚੱਕੂ ਉਹਨਾਂ ਥੱਲੇ ਨੂੰ।
ਲਿਫਟ ਉਨਾ ਹੀ ਹੇਠ ਨੂੰ ਕੰਮ ਕਰੂ, ਉਨਾ ਹੀ ਉੱਪਰ ਨੂੰ ਕਰਦਾ।
ਅੱਛਾ ਜੀ, ਠੀਕ ਆ।
ਜਿੱਕਣਾ ਇੱਥੇ ਦਾਣਾ ਦਿੱਤਾ ਹੋਇਆ।
ਇਹ ਜਦੋਂ ਜੈਕ ਕੁਝ ਨਹੀਂ ਆਉਂਦਾ, ਹੌਲੈਂਡ ਚ ਆਉਂਦਾ ਹਨਾ, ਉਹੀ ਚੀਜ਼ ਹੈ ਬਾਈ ਇਹ।
ਹਾਂ, ਹੋਲੈਂਡ ਦਾ ਚੱਲਿਆ ਐ ਉੱਪਰ ਨੂੰ ਚੱਕ ਹੁੰਦਾ, ਇਹ ਰਿਵਰਸ ਵੀ ਕੰਮ ਕਰਦਾ ਇਹ।
ਬਾਕੀ ਬਾਕੀ ਉਹ ਚੱਕਿਆਂ ਦੀ ਇੰਡਕਸ਼ਨ ਲਾਈਆਂ ਬਾਈ,
ਹੂੰ।
ਹੂੰ ਹੂੰ ਆਨਲਾਈਨ ਮੰਗਾ।
ਹੌਲੈਂਡ ਮੰਗਣਾ, ਚੱਕਰ ਨਹੀਂ ਤੋੜਦਾ ਹੋਣਾ ਬਾਈ ਹਨਾ ਇਹ?
ਨਹੀਂ ਤੋੜਦਾ, ਚੱਕਰ ਨਹੀਂ ਤੋੜਦਾ।
ਬਈ ਹੁਣ ਦੇਖ ਲੈ, ਜੱਦ ਦਾ ਲੋਹਾ ਕਿੰਨਾ ਪਤਲਾ ਏ, ਐ ਉੱਕਣੇ ਸਿੱਧੀਆਂ ਪਈਆਂ ਵਾ।
ਹਾਂ,
ਹੂੰ।
ਕੁਆਲਿਟੀ ਤੇਰਾ ਜਦ ਟਾਈਮ ਦੀ।
ਲਿੰਕਾਂ ਦੇ ਹੂੰ ਲੋਹਾ ਵਧੀਆ ਬਾਈ।
ਹੂੰ।
ਨਹੀਂ, ਇੰਨੇ ਟੁੱਟ ਭੰਨ ਟੁੱਟੀ ਮਾਰਦਾ ਨਹੀਂ ਟੁੱਟ ਜਾਣੀ ਆ ਇਹ।
ਬਾਈ ਬਣੇ ਵੇ ਇੰਡੀਆ ਦੇ ਹੀ ਆ ਇਹ, ਬਣਦੇ ਆਪਣੇ ਇੰਡੀਆ 'ਚ ਤੇ?
ਨਹੀਂ ਨਹੀਂ, ਰੂਸ ਦਾ।
ਅੱਛਾ, ਰੂਸ ਦਾ ਏ, ਰਸ਼ੀਅਨ ਟਰੈਕਟਰ ਆ ਬਾਈ ਇਹ।
ਹਾਂ ਹਾਂ, ਰਸ਼ੀਅਨ ਰੇਟ।
ਠੀਕ ਆ, ਠੀਕ ਆ। ਤੇ ਉਹ ਦੂਆ ਟਰੈਕਟਰ ਬਾਈ ਹੈ ਵੈਸੇ ਇਹ ਵੀ ਸਟਾਰਟ ਆ। ਇਹ ਬਾਈ ਬੈਟਰੀ ਨਾਲ ਸਟਾਰਟ ਆ?
ਹਾਂ ਹਾਂ ਹਾਂ, ਸੈਲਫ ਸਟਾਰਟ ਹੈ।
ਇਹ ਟਰੈਕਟਰ ਬੈਟਰੀ ਨਾਲ ਸਟਾਰਟ, ਇਹਦੀ ਬੈਟਰੀ ਰੱਖੀ ਨਹੀਂ ਹੋਈ ਆ। ਉਹ ਤੁਹਾਨੂੰ ਦੂਆ ਟਰੈਕਟਰ ਦਿਖਾਉਂਦੇ ਨੀਲਾ। ਇੱਕ ਆ ਵੀ ਖੜਾ ਬਾਈ ਸਵਰਾਜ ਆ, ਦੇਖੋ ਇਹਨੂੰ ਕਿੰਨਾ ਭਾਰੀ ਢਾਂਚਾ ਲਵਾਇਆ ਹੋਇਆ ਸਿਸਟਮ ਵਾਲਾ। ਇੱਕ ਆਹ ਖੜਾ ਬਾਈ ਹਰੇ ਰੰਗ ਵਾਲਾ। ਠੀਕ ਹੈ ਜੀ। ਇਹ ਤਾਂ ਹੁਣੀ ਅਸੀਂ ਸਟਾਰਟ ਕਰਿਆ ਟਰੈਕਟਰ। ਤੇ ਬਾਕੀ ਟਰੈਕਟਰਾਂ ਦੀ ਹਾਲਤ ਤੁਹਾਡੇ ਸਾਹਮਣੇ ਆ।
ਇਹ ਪਹਿਲੇ ਮਾਲਕਾਂ ਦਾ ਹੀ, ਇਹ ਫਸਟ ਪਾਰਟੀ ਦਾ ਹੀ
ਪਹਿਲੇ ਮਾਲਕਾਂ ਕੋਲ ਤੇ ਹੀ ਆਹ ਟਰੈਕਟਰ ਬਾਈ ਕਹਿੰਦਾ ਵੀ ਪਹਿਲੇ ਮਾਲਕਾਂ ਕੋਲ ਤੇ ਆਇਆ ਬਾਈ ਟਰੈਕਟਰ। ਠੀਕ ਹੈ ਜੀ। ਲਓ ਜੀ, ਹੁੱਕ ਹੱਕ ਸਾਰਾ ਕੁਝ ਲੱਗਿਆ ਵਾ। ਲਿੰਕ ਬਾਈ ਟੌਪ, ਬਾਈ ਟੌਪ ਲਿੰਕ ਇਹਨੂੰ ਇੰਡੀਓ ਲੰਬੀ ਆਉਂਦੀ ਹੈ
ਹੈ। ਟੌਪ ਲਿੰਕ ਹੀ ਨਹੀਂ ਹੈ ਬੁੱਗੇ।
ਉੱਦਾਂ? ਅੱਛਾ, ਨਾ ਉੱਦਾਂ ਮੈਂ ਕਿਹਾ ਲੰਬੀ ਹੁੰਦੀ ਟੌਪ ਲਿੰਕ ਇਹਦੀ।
ਹਾਂ, ਲੰਬੀ ਹੁੰਦੀ ਹੁੰਦੀ ਲੰਬੀ ਹੈ।
ਅੱਛਾ, ਠੀਕ ਆ। ਆਹ ਸਟੀਅਰਿੰਗ ਜੋ ਤੇ ਨਾਲ ਦਾ ਹਨਾ ਸਟੀਅਰਿੰਗ, ਆ ਦੇਖੋ ਸਿੱਧਾ ਸਟੀਅਰਿੰਗ।
ਇਹ ਵੀ ਦੁਬਾਰੇ ਲੱਗਿਆ ਹੋਇਆ ਬੁੱਗੇ, ਇਹ ਵੀ ਦੁਬਾਰੇ ਲੱਗਿਆ।
ਇਹ ਵੀ ਲੱਗਿਆ ਬਾਈ? ਅੱਛਾ ਅੱਛਾ, ਉਰੇ ਤੇ ਜਾਂਦਾ।
ਉਹਦੇ ਤੇ ਜਾਂਦਾ ਸਟੀਅਰਿੰਗ ਲੱਗੂ। ਆਹ ਗੇਅਰ ਆ ਦੇ ਇੱਥੋਂ, ਗੇਅਰ ਕਿਹੜੇ ਲੋਟ ਪੈਣੇ ਪਤਾ ਨਹੀਂ।
ਠੀਕ ਆ।
ਉਹਦੇ ਨੋਟ ਲਾਉਂਦਾ ਇਹ।
ਹਾਂ,
ਹਾਂਜੀ,
ਆਹ ਗੇਅਰ ਆ ਬਾਈ।
ਅੱਛਾ, ਚਾਰਾਂ 'ਚ ਬਹਿ ਗਿਆ, ਚਾਰਾਂ 'ਚ ਗਾਹਾਂ ਨੂੰ ਭੱਜਦਾ ਇਹ।
ਅੱਛਾ,
ਗਿਣਤੀ ਲਿਖੀ ਵੀ ਇੰਨੀ ਗਿਣਤੀ ਚ ਇਹਨੇ ਅੱਗੇ ਨੂੰ ਨਹੀਂ ਪਿੱਛੇ ਨੂੰ।
ਇਹ ਦੂਆ ਕੰਮ ਆ ਬਾਈ ਸ਼ਟਲ ਗੇਅਰ ਵਾਲਾ, ਉਨੇ ਹੀ ਅੱਗੇ ਨੂੰ ਅੱਗੇ ਨੇ ਪਿੱਛੇ ਨੂੰ।
ਸ਼ਟਲ ਗੇਅਰ ਲੱਗਿਆ ਵਾ ਇਹਨੂੰ।
ਹੈਂ,
ਹਾਂ ਹਾਂ
ਹੂੰ ਹੂੰ ਇਹ ਸ਼ਟਰ ਗੇਅਰ ਉਹ ਆਪਣੇ ਹੁਣ ਕੱਢਣ ਲੱਗੇ ਆ, ਉਹਨਾਂ ਨੇ ਪਹਿਲਾਂ
ਠੀਕ ਆ,
ਹੂੰ
ਹੀ ਬਣਾਇਆ ਹੋਇਆ।
ਪਹਿਲਾਂ ਹੀ ਬਣਾਏ ਹੋਏ ਆ ਬਾਈ।
ਅਠਾਹਠ ਚ
ਠੀਕ ਆ। ਡੀ ਟੀ ਅਠਾਈ ਦਾ ਬਾਈ ਇੱਕ ਵਾਰ ਦੇਖਿਆ ਤਾਂ ਡੀ ਟੀ ਚੌਦਾਂ ਪਹਿਲੀ ਵਾਰ ਦੇਖਿਆ ਟਰੈਕਟਰ ਬਾਈ। ਹੁਣ ਤਾਂ ਕਿਤੇ ਹੋਰ ਪਟਿਆਲੇ ਪਟੂਲੇ ਕਿਤੇ ਨਹੀਂ ਖੜੇ ਹੈਗੇ ਟਰੈਕਟਰ ਨਾ, ਇਹ ਖਤਮ ਹੀ ਹੋ ਗਏ ਲਗਭਗ।
ਮਿਲਦੇ ਨਹੀਂ ਹੁਣ, ਮਿਲਦੇ ਨਹੀਂ,
ਹੋਰ ਇਧਰ ਹੋਰ ਸਟੇਟਾਂ 'ਚ ਹੈਗੇ ਨੇ ਹੁਣ ਤਾਂ, ਜਿਨ੍ਹਾਂ ਨੇ ਸਾਂਭੇ ਹੋਏ ਆ ਬਾਈ ਤਿਆਰ, ਉਹਨਾਂ ਕੋਲੇ ਰਹਿ ਗਏ ਬੰਦਿਆਂ ਕੋਲ, ਹਨਾ ਜੀ।
ਉਹਨਾਂ ਕੋਲੇ ਰਹਿ ਗਏ, ਮਿਲ ਨਹੀਂ ਰਹੇ। ਮੈਂ ਬਹੁਤ ਦੂਰ ਦੂਰ ਸਾਈ ਏਰੀਆ ਗਾ ਲਿਆ, ਯੂਪੀ 'ਚ ਮੈਂ ਘੁੰਮਿਆ ਆ, ਇੱਧਰ ਜੀਂਦ ਮੈਂ ਜਾਇਆ ਆ, ਮਿਲਦੇ ਨਹੀਂ।
ਅੱਛਾ ਅੱਛਾ
ਹਾਂ
ਬਾਈ, ਤੁਸੀਂ ਪਹਿਲਾਂ ਵੀ ਵੇਚੇ ਮੈਂ ਇਹਨਾਂ ਦੇ ਨਾਲ ਦਾ ਟਰੈਕਟਰ
ਹਾਂ, ਡੀ ਡੀ ਅਠਾਈ ਵੇਚਿਆ ਮੈਂ ਪਹਿਲਾਂ।
ਉਹ ਬੜਾ ਦਾ
ਡੀ ਟੀ ਅਠਾਈ?
ਹੂੰ
ਅੱਛਾ, ਠੀਕ ਆ। ਤੇ
ਉਹ ਤਾਂ ਬਾਈਆਂ ਨੇ ਵਧੀਆ ਤਿਆਰ ਤੁਰ ਕਰਾਇਆ ਉਹਦਾ ਨਾ।
ਇਹ ਮਾਡਲ ਅਠਾਹਠ ਆ ਬਾਈ, ਹਨਾ?
ਹਾਂ ਹਾਂ, ਅਠਾਹਠ ਮਾਡਲ, ਪੰਜਾਬ ਨੰਬਰ ਆ।
ਇਹ ਨੰਬਰ ਨੰਬਰ ਇਹਨਾਂ ਦੇ ਕਿੱਥੇ ਦੇ ਬਾਈ? ਉਹ ਦੂਜਾ ਜੀ?
ਦੂਜਾ ਵੀ ਪੰਜਾਬ ਨੰਬਰ ਆ, ਉਹ ਵੀ ਪੰਜਾਬ, ਇਹ ਵੀ ਪੰਜਾਬ।
ਅੱਛਾ ਬਾਈ, ਨੰਬਰ ਵੀ ਬਾਈ ਕਹਿੰਦਾ ਇਹਨਾਂ ਦੇ ਪੰਜਾਬ ਦੇ ਹੀ ਨੰਬਰ ਹੈ।
ਜੱਗੂ ਜਦ ਲਿਆਂਦਾ ਡਿਸਟ੍ਰੀਬਿਊਟਰ ਲੱਗਿਆ ਵਾ ਤੇ ਜੈਕ ਵਾਲਾ।
ਠੀਕ, ਡਿਸਟ੍ਰੀਬਿਊਟਰ। ਅੱਛਾ,
ਅੱਗੇ ਨੂੰ ਅੱਗੇ ਨੂੰ ਪਿੱਛੇ ਨੂੰ।
ਠੀਕ ਆ। ਡਿਸਟ੍ਰੀਬਿਊਟਰ ਵੀ ਦੇਖੋ ਬਾਈ ਲੱਗਿਆ ਹੋਇਆ ਇਹਦੇ। ਬਾਕੀ ਆ ਟੈਂਕੀ, ਆਹ ਟੈਂਕੀ ਆ ਗਈ ਹੈ ਨਾ,
ਹੂੰ
ਆਹ ਆ ਗਈ ਟੈਂਕੀ,
ਸਿਲੰਡਰ ਇਹ ਵੀ ਇੱਕੋ ਆ ਬਾਈ। ਆ ਗਿਆ ਇਹਦਾ ਪੰਪ ਹੈ ਟਰੈਕਟਰ ਦਾ ਜਿਹੜਾ ਆ ਲੱਗਿਆ
ਡੀਜ਼ਲ ਪੰਪ ਆ ਗਿਆ।
ਹੂੰ
ਬਾਈ, ਡੀਜ਼ਲ ਪੰਪ ਖਾਸਾ ਬੜਾ ਹੈ ਨਾ।
ਐਨੇ ਮੈਂ ਤਾਂ ਅੱਧੇ ਗੱਲ ਆਪਣੇ ਤਾਰ
ਆ ਲਿਫਟ ਪੰਪ ਨੂੰ ਵੀ ਜੇ ਤੁਸੀਂ ਗੇਅਰ ਲਾਉਂਗੇ ਤਾਂ ਲਿਫਟ ਚੱਕਣੀ ਇਹਨੇ।
ਹੁਣ ਤਾਂ ਹੋ ਜੂ ਬਾਈ ਸਟਾਰਟ ਸੌਖਾ ਹੀ ਇਹ।
ਹਾਂ ਹਾਂ ਹਾਂ,
ਵੀਰ ਇੱਕ ਵਾਰ ਮਾੜਾ ਇਹਨੂੰ ਦੁਬਾਰਾ ਵੀਡੀਓ ਦਿਖਾਈ ਸਟਾਰਟ ਕਰਕੇ। ਮੈਂ ਬਾਈ ਇੱਕ ਵਾਰ ਹੁਣ ਤੁਹਾਡੇ ਸਾਹਮਣੇ ਆਪਾਂ ਸਟਾਰਟ ਕਰਕੇ ਦਿਖਾਉਣਾ ਇਹਨੂੰ ਟਰੈਕਟਰ ਨੂੰ।
ਬਾਲ ਚੱਕ ਲੈਂਦਾ ਡੈਡੀ ਮਾੜਾ ਜਿਹਾ, ਇੱਧਰ ਹੀ ਆ ਜਾ ਤੂੰ, ਇੱਧਰਲੇ ਪਾਸੇ ਹੋ ਤੂੰ, ਰਹਿਣ ਦੇ ਵੀਰੇ ਤੂੰ।
ਠੀਕ ਹੈ ਜੀ। ਲੈ ਜੀ,
ਚੋ
ਇਹਨਾਂ ਦੇ ਹੱਥ ਲੱਗਿਆ ਹੋਇਆ ਬਾਈ, ਅਸੀਂ ਥੋੜਾ ਜਿਹਾ ਝਿਜਕਦੇ ਹਾਂ ਹਜੇ। ਇਹ ਪੂਰੇ
ਅਸੀਂ ਕਾਰਾਗਰੀ ਕਰਨੀ ਪੈਂਦੀ।
ਹੈਂ। ਹਾਂ ਹਾਂ ਪੂਰੀ ਬਾਈ ਐਨ।
ਮੈਂ ਕਹਿੰਦਾ ਦੋ ਤਾਰੇ ਲੈਂਦੇ ਜੀ, ਤਾਰ ਕੇ ਰੱਖ
ਯਾਰ ਛੋਟਾ ਤਾਰੀ ਦੇ ਤਾਰ ਕੇ ਰੱਖ ਦੇ,
ਪਿੱਛੇ ਨੂੰ ਮੂੰਹ ਮਾਰਦੀ ਹੈ।
ਬੱਜੇ।
ਪਿੱਛੇ ਨੂੰ ਦੇਖਣਾ ਤਾਰ ਦੇ ਜਿਹੇ।
ਨਾ ਕੋਈ ਨਹੀਂ, ਤਾਰ ਦੋ ਤਾਂ ਵੀ ਕੋਈ ਗੱਲ ਨਹੀਂ
ਤਾਰ ਨੂੰ ਤਾਂ ਐ ਰੱਖ ਦਿੰਦੇ ਆ।
ਆ, ਕੋਈ ਨਹੀਂ। ਚੱਲ ਬਸ
ਚੱਲ।
ਫੜੇ ਲੈ ਜਾਓ ਤਾਂ ਮੜੀ ਛੋ। ਲੈ ਬਾਈ ਹੁਣ ਸਟਾਰਟਿੰਗ ਦੇਖਿਓ ਜੀ ਕਿਹੜੇ ਹਿਸਾਬ ਨਾਲ ਹੋਣੀ ਆ। ਲੈ ਬਾਈ ਆ ਦੇਖੋ ਬਾਈ, ਇੱਕ ਸਿਲੰਡਰ ਇੰਜਣ ਆ, ਸਟਾਰਟਿੰਗ ਬਹੁਤ ਕਮਾਲ ਦੀ ਟਰੈਕਟਰ ਦੀ।
ਘੰਟੇ ਵਾਲਾ ਮੀਟਰ ਹੁੰਦਾ ਵਾ ਇਹਦਾ, ਘੰਟੇ ਵਾਲਾ ਹੁੰਦਾ ਵਾ।
ਆ ਮੀਟਰ ਆ ਬਾਈ, ਆ ਬਾਈ ਇਹਦਾ ਘੰਟੇ ਵਾਲਾ ਮੀਟਰ ਆ। ਇਹਦਾ ਜਿਹਦਾ ਹੁਣ ਦਾ ਮੀਟਰ ਡੈਸ਼ਬੋਰਡ 'ਚ ਆਉਂਦੇ ਨਾ, ਇਹਦਾ ਮੀਟਰ ਆ ਲੱਗਿਆ ਹੋਇਆ। ਆਹ ਗਰਾਰੀਆਂ ਇੱਥੋਂ ਸਟਾਰਟ ਹੁੰਦਾ ਜੀ, ਆਹ ਗਰਾਰੀਆਂ ਸਟਾਰਟ। ਬਾਕੀ ਟਰੈਕਟਰ ਦੋਨੇ ਟਰੈਕਟਰ ਚੱਲਦੀ ਹਾਲਤ 'ਚ ਹੈ ਨਾ, ਇੰਜਣ ਉਂਜਣ ਕਾਇਮ ਆ ਬਾਈ ਟਰੈਕਟਰਾਂ ਦਾ। ਠੀਕ ਆ ਜੀ। ਕੋਈ ਵੀ ਚਾਹਵਾਨ ਹੋਇਆ ਬਾਈ, ਕੋਈ ਪੁਰਾਣਾ ਟਰੈਕਟਰ ਕਿਸੇ ਨੇ ਤਿਆਰ ਕਰਾਉਣਾ ਹੋਵੇ ਲੈ ਕੇ, ਤਾਂ ਵਧੀਆ ਚੀਜ਼ ਆ। ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਖਤਮ ਨੇ ਬਾਈ, ਮਿਲਣੇ ਨਹੀਂ ਹੈਗੇ ਟਰੈਕਟਰ। ਬਸ ਅੱਗੇ ਬਾਈ ਕਰ ਦੋ ਬੰਦ।
ਤੇ ਲੈ ਬਾਈ, ਦੋਹੇ ਟਰੈਕਟਰ ਤੁਹਾਨੂੰ ਆਪਾਂ ਨੇ ਦਿਖਾਤੇ। ਟਰੈਕਟਰ ਦੋਨੇ ਚੱਲਦੀ ਹਾਲਤ 'ਚ ਨੇ। ਆਹ ਟਰੈਕਟਰ ਜਾਣੀ ਕਿ ਪੁਲੀ ਨਾਲ ਸੁਣਦਾ ਦਾ, ਉਹ ਟਰੈਕਟਰ ਸੈਲਫ ਸਟਾਰਟ ਹੋ ਜਾਂਦਾ ਬਾਈ। ਤੇ ਜੱਗੇ ਬਾਈ ਦਾ ਰੇਟ ਦੱਸ ਦਿਓ ਦੋਨਾਂ ਟਰੈਕਟਰਾਂ ਦਾ।
ਰੇਟ ਤਾਂ ਵੀਰੇ ਤੇਰਾ ਰੰਗ ਤਿਆਰ ਹੈ
ਫੋਨ ਤੇ ਦੱਸ ਦੂੰਗੇ, ਨੰਬਰ ਦੇ ਦੂੰਗੇ, ਫੋਨ ਕਰਕੇ ਪੁੱਛ ਲਈ ਅਗਲਾ ਨੰਬਰ ਦੇ ਦਊ।
ਹਾਂਜੀ, ਅੱਛਾ। ਹਾਂ ਵੀਰੇ, ਦੱਸ ਦਿਓ ਤਾਂ ਵੀ ਕੋਈ ਗੱਲ ਨਹੀਂ ਯਾਰ, ਫਿਰ ਬੰਦੇ ਆ।
ਵੀਰੇ, ਜਿਹੜਾ ਤਿਆਰ ਕਰਕੇ ਲੈਣੇ ਆ, ਰੰਗ ਕਰਾ ਕੇ ਫਿਰ ਤਾਂ ਦੇਂਗੇ
ਨਹੀਂ, ਤੁਸੀਂ ਇੱਦਾਂ ਹੀ ਦੱਸ ਦਿਓ, ਤਿਆਰ ਕਰਾਉਣ ਵਾਲਾ ਉਹ ਆਪਣੀ ਜਿੱਦਣ ਹੋ ਗਏ ਤਿਆਰ ਆਪਾਂ ਫੇਰ ਆ ਜਾਊਂਗੇ, ਕੋਈ ਗੱਲ ਨਹੀਂ। ਤੁਸੀਂ ਉਹਨਾਂ ਨੂੰ ਇੱਦਾਂ
ਵੀਰੇ। ਸਾਢੇ ਤਿੰਨ ਤਿੰਨ ਲੱਖ ਰੁਪਈਆ ਮੰਗਦੇ ਆ।
ਸਾਢੇ ਸਾਢੇ ਤਿੰਨ ਦਾ, ਸਾਢੇ ਤਿੰਨ ਤਿੰਨ ਮੰਗਦੇ ਆ ਬਾਈ।
ਹਾਂ ਹਾਂ ਹਾਂ,
ਬਾਕੀ ਦਾ ਨਾ ਜਿਹੜਾ ਬਾਕੀ ਜਿਹੜਾ ਸੌਦਾ ਹੋਣਾ ਬਾਈ, ਉਹ ਆ ਕੇ ਬਾਕੀ ਦਾ ਮੌਕੇ 'ਤੇ ਹੋ ਜਾਊਗਾ ਵੱਧ ਘੱਟ।
ਤਿਆਰ ਕਰਾ ਕੇ ਵੱਧ ਦੇਂਗੇ।
ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਠੀਕ ਆ, ਸਾਢੇ ਤਿੰਨ ਬਾਈ ਇਹਨਾਂ ਨੇ ਡਿਮਾਂਡ ਕਰੀ ਟਰੈਕਟਰ ਦੀ। ਬਾਕੀ ਬਾਈ ਦਾ ਪਿੰਡ ਸੁੱਖੋਂ ਮਾਜਰਾ ਜੀ, ਮੋਰਿੰਡੇ ਦੇ ਕੋਲ। ਦੋ ਕਿਲੋਮੀਟਰ ਹੋਊਗਾ ਮੋਰਿੰਡਾ ਬਾਈ, ਦੋ ਢਾਈ ਕਿਲੋਮੀਟਰ, ਤਿੰਨ ਕਿਲੋਮੀਟਰ ਮੋਰਿੰਡੇ ਤੋਂ ਬਾਈ, ਤਿੰਨ ਕਿਲੋਮੀਟਰ ਪਿੰਡ ਆ ਸੁੱਖੋਂ ਮਾਜਰਾ।
ਹਾਂ, ਤਿੰਨ ਤਿੰਨ ਕਿਲੋਮੀਟਰ।
ਮੇਨ ਸਰਹੰਦ ਨੂੰ ਜਾਂਦੇ ਆ, ਮੇਨ ਰੋਡ 'ਤੇ ਹੀ ਪਿੰਡ ਆ ਬਾਈ, ਥੋੜ੍ਹਾ ਜਿਹਾ ਅੰਦਰ ਹਟ ਕੇ। ਠੀਕ ਹੈ ਜੀ। ਤੇ ਜਿਹਨੇ ਵੀ ਦੇਖਣੇ ਹੋਏ ਟਰੈਕਟਰ ਆ ਕੇ ਦੇਖ ਲਿਓ। ਬਾਈ ਕੋਲ ਹੋਰ ਵੀ ਟਰੈਕਟਰ ਖੜੇ ਨੇ ਪੁਰਾਣੇ। ਬਾਈ ਕਿਹੜੇ ਕਿਹੜੇ ਹੋਰ ਖੜੇ?
ਹੋਰ ਤਾਂ ਵੀਰੇ ਤੂੰ ਕਈ ਆ, ਤੁਸਾਂ ਤੇਰਾ ਸੋਨਾਲੀਕਾ ਆ ਗਏ, ਛੱਤੀ ਸੌ ਫੋੜ ਆ ਗਏ, ਹੌਲੈਂਡ ਆ ਗਏ, ਕਈ ਕਈ ਕਿਸਮ ਦੇ।
ਠੀਕ ਹੈ ਜੀ, ਠੀਕ ਆ, ਠੀਕ ਆ। ਬਾਕੀ ਉਹ ਦੂਏ ਪਾਸੇ ਖੜੇ ਨੇ ਟਰੈਕਟਰ ਬਾਈ, ਤੇ ਇੱਕ ਦੋ ਜਗ੍ਹਾ ਬਾਈ ਉੱਧਰ ਵੀ ਖੜੇ ਬਾਈ, ਜੱਸੇ ਬਾਈ ਕੋਲ ਵੀ ਟਰੈਕਟਰ ਬਾਈ ਨਾਲ ਦੇ ਕੰਮ ਕਰਦਾ ਉਹ ਆਪਣਾ ਉੱਥੇ ਬਾਈ ਸਾਈਨ ਪਰੇ ਆ ਜੀ।
ਸੈਨ, ਹਾਂ, ਸੈਨ ਪਰੇ।
ਠੀਕ ਆ, ਠੀਕ ਆ। ਤੇ ਬਾਕੀ ਚਲੋ ਠੀਕ ਆ ਬਾਈ, ਧੰਨਵਾਦ ਤੁਹਾਡਾ ਜੀ। ਤੇ ਜਿਹਨੇ ਵੀ ਦੇਖਣਾ ਬਾਈ, ਐਡਰੈਸ ਆਪਾਂ ਤੁਹਾਨੂੰ ਦੱਸਤਾ, ਟਰੈਕਟਰਾਂ ਦੀ ਦੋਨਾਂ ਦੀ ਕੰਡੀਸ਼ਨ ਦਿਖਾਤੀ, ਤੇ ਬਾਈ ਕੋਲ ਆ ਕੇ ਦੇਖ ਲਿਓ। ਬਾਕੀ ਹੋਰ ਜਿਹੜੀ ਪੁੱਛਤਾਛ ਕਰਨੀ ਹੋਈ ਤੇ ਆਪਾਂ ਨੰਬਰ ਵੀ ਦੇ ਦਾਂਗੇ ਥੱਲੇ, ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ ਵੀਰੇ।